ਹਾਂਜੀ, ਆ ਜਾਓ, ਦੇਖਦੇ ਹਾਂ ਵੀਡੀਓ।
ਕੋਠਾ ਕਿਉਂ ਚੋਈ ਜਾਂਦਾ, ਅੱਗ ਲੱਗੇ ਪਰੇ।
ਦੇਖਿਓ ਕਿਵੇਂ ਸ਼ੱਕ ਹੁੰਦਾ ਜਨਾਨੀ ਨੂੰ ਬੰਦੇ ਤੇ।
ਦੋ ਵਾਰੀ ਮਿੱਟੀ ਪਾਤੀ। ਨੀ ਮੈਂ ਮਰ ਜਾਵਾਂ, ਆ ਰਾਜਗੁੰਡੀ ਬਦਮਾਸ਼ ਖਸਮ ਨੂੰ ਦੇਖ ਕਿਵੇਂ ਆਵਾਜ਼ਾਂ ਮਾਰਨ ਲੱਗੀ ਹੋਈ ਹੈ। ਖੌਰੇ ਕੀ ਗੱਲ ਕਰਦੇ ਆ ਕੀ ਨਹੀਂ। ਆ ਤਾਂ ਦੇਖ ਲੰਗੜਾ ਘੱਗਰੀ ਦਾ ਭੁੱਖਾ ਚੌਰਾ ਕਿਵੇਂ ਉਹਦੇ ਕੋਲ ਨੂੰ ਤੁਰਿਆ ਜਾਂਦਾ। ਇਹਨੂੰ ਲੰਗੜੇ ਨੂੰ ਖੌਰੇ ਕਿਹੜਾ ਗੁੜ ਲੱਗਾ ਆ ਜਿਹੜਾ ਇਹਦਾ ਖਹਿੜਾ ਨਹੀਂ ਛੱਡਦੀ। ਖਸਮ ਮਰ ਗਿਆ, ਬੁੱਢੀ ਹੋ ਗਈ, ਕਬਰਾਂ 'ਚ ਲੱਤਾਂ, ਫੇਰ ਵੀ ਖਸਮ ਦਾ ਤਗੜੇ ਆਪਣੇ ਦਾ ਖਹਿੜਾ ਨਹੀਂ ਛੱਡਦੀ ਇਹ। ਤੁਰਦਾ ਤਾਂ ਦੇਖ ਕਿਵੇਂ ਜਿਵੇਂ ਪਾਥੀਆਂ ਤੇ ਮੁਰਗਾ ਤੁਰਦਾ ਹੁੰਦਾ। ਦੋਨੇ ਖੌਰੇ ਇੱਕ ਵਾਰੀ ਕੋਈ ਨਹੀਂ ਦੇਖਦੀ ਹਾਂ ਮੈਂ ਬਦਮਾਸ਼।
ਭੂਆ, ਭੂਆ।
ਹਾਂ।
ਹਾਂਜੀ, ਕਿੱਦਾਂ ਲੱਗੀ ਵੀਡੀਓ?
ਭੂਆ।